ਇਤਲਾਹ ਏਜੰਸੀਆਂ ਨੇ ਕਿਉਂ ਨਹੀਂ ਦਿੱਤੀ, ਉਦੋਂ ਸਰਕਾਰ ਨੂੰ ਕਿਉਂ ਨਹੀਂ ਦੱਸਿਆ? ਤੇ ਕੁੱਲ ਮਿਲਾ ਕੇ ਕਹਿੰਦੇ ਜੀ ਹੁਣ ਸੀਬੀਆਈ ਗ੍ਰਿਫਤਾਰ ਕਰੇ Kangana Ranaut ਨੂੰ।
ਜਿਸ ਵਿੱਚ ਤੁਹਾਨੂੰ ਇਹ ਪਤਾ ਸੀ ਕਿ ਵਿਦੇਸ਼ੀ ਪੈਸਾ ਉੱਥੇ ਆ ਰਿਹਾ, ਤੈਨੂੰ ਇਹ ਪਤਾ ਸੀ ਕਿ ਉੱਥੇ ਬਲਾਤਕਾਰ ਹੋਏ ਨੇ, ਤਾਂ ਤੇ ਫਿਰ ਤੂੰ ਇਹ ਗੱਲ ਭਾਰਤੀ ਪ੍ਰਧਾਨ ਮੰਤਰੀ ਦੇ ਧਿਆਨ 'ਚ ਕਿਉਂ ਨਹੀਂ ਲਿਆਂਦੀ?
ਹੂੰ ਹੂੰ
ਇਹ ਗੱਲ ਕੇਂਦਰੀ ਗ੍ਰਹਿ ਮੰਤਰੀ ਦੇ ਕੋਲੇ ਕਿਉਂ ਨਹੀਂ ਪਹੁੰਚੀ? ਇਹ ਗੱਲ ਐਨ ਐਸ ਏ ਜਿਹੜਾ ਕਿ ਡੋਵਾਲ ਆ ਜੀ ਡੋਵਾਲ, ਉਹਦੇ ਕੋਲੇ ਕਿਉਂ ਨਹੀਂ ਪਹੁੰਚੀ? ਇਹਦੇ ਕੋਲੇ ਇਹਦੀ ਸੀਬੀਆਈ ਜਾਂਚ ਕਰੇ, ਉਹਨੂੰ ਪੁੱਛੇ ਕੰਗਣਾ ਨੂੰ ਬੁਲਾ ਕੇ, ਗ੍ਰਿਫਤਾਰ ਕਰਕੇ ਬਲਕਿ, ਵੀ ਦੱਸ ਤੂੰ ਕਿੱਥੇ, ਤੈਨੂੰ ਪਤਾ ਕਿ ਤੇਰੇ ਕੋਲ ਕਿਹੜੇ ਸਬੂਤ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਇਹਦੀ ਫਿਲਮ ਹੈਗੀ ਆ ਐਮਰਜੈਂਸੀ, ਉਹਦੇ ਖਿਲਾਫ ਨਿਰਮਾਤਾਵਾਂ ਨੂੰ ਨੋਟਿਸ ਭੇਜਿਆ। ਜੇਪੀ ਨੱਡਾ ਨੇ ਕੰਗਣਾ ਬੁਲਾਈ ਸੀ, ਕੰਗਣਾ ਨਾਲ ਜੇਪੀ ਨੱਡਾ ਨੇ ਕੀ ਕੀਤਾ, ਕੀ ਗੱਲਾਂ ਹੋਈਆਂ, ਉਹਦੇ ਬਾਰੇ ਮੀਡੀਆ ਚੁੱਪ ਹੈ। ਬੁਲਾਈ ਸੀ ਤਾਂ ਗਈ ਵੀ ਕਿ ਨਹੀਂ ਗਈ ਉਹ?
Kangana Ranaut ਵਾਲਾ ਮਾਮਲਾ ਵੀ ਕਾਫੀ ਭਖਿਆ ਹੋਇਆ ਹੈ।
ਹੂੰ
Kangana Ranaut ਦੇ ਖਿਲਾਫ ਰੋਸ ਪ੍ਰਦਰਸ਼ਨ ਹੋ ਰਹੇ ਨੇ ਹਰਿਆਣਾ ਦੇ ਵਿੱਚ। ਕੱਲ੍ਹ ਆਮ ਆਦਮੀ ਪਾਰਟੀ ਦੇ ਆਗੂਆਂ ਨੇ, ਵਰਕਰਾਂ ਨੇ ਜ਼ਿਲ੍ਹਾ ਪੱਧਰ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਤੇ ਇੱਕ ਸ਼ਿਵ ਸੈਨਾ ਦੀ ਲੀਡਰ ਹੈ, ਸਾਂਸਦ ਆ ਪ੍ਰਿਯੰਕਾ ਚਤੁਰਵੇਦੀ, ਉਹ ਵੀ ਕੰਗਣਾ ਦੇ ਖਿਲਾਫ ਆ ਗਈ ਹੈ। ਕਹਿੰਦੀ ਜਦੋਂ ਤੈਨੂੰ ਸਾਰਾ ਕੁਝ ਪਤਾ ਸੀਗਾ ਵੀ ਕੀ ਕੀ ਹੋ ਰਿਹਾ, ਕਿਸਾਨ ਕੀ ਕਰ ਰਿਹਾ, ਤੂੰ ਉਦੋਂ ਇਹਦੀ ਇਤਲਾਹ ਏਜੰਸੀਆਂ ਨੇ ਕਿਉਂ ਨਹੀਂ ਦਿੱਤੀ, ਉਦੋਂ ਸਰਕਾਰ ਨੂੰ ਕਿਉਂ ਨਹੀਂ ਦੱਸਿਆ? ਤੇ ਕੁੱਲ ਮਿਲਾ ਕੇ ਕਹਿੰਦੇ ਜੀ ਹੁਣ ਸੀਬੀਆਈ ਗ੍ਰਿਫਤਾਰ ਕਰੇ Kangana Ranaut ਨੂੰ।
ਦੇਖੋ, ਗੱਲ ਇਸ ਤਰ੍ਹਾਂ ਵੀ ਇਹ ਪ੍ਰਿਯੰਕਾ ਚਤੁਰਵੇਦੀ ਦਾ ਇਹ ਗੱਲ ਤਾਂ ਸਹੀ ਹੈ ਧਰਮਿੰਦਰ ਜੀ, ਤੇ ਉਹ ਕਹਿੰਦੀ ਆ ਵੀ ਕਿਸਾਨੀ ਮੋਰਚੇ ਦੇ ਵਿੱਚ ਜੇਕਰ ਤੈਨੂੰ ਇਹ ਪਤਾ ਸੀ ਕਿ ਵਿਦੇਸ਼ੀ ਤਾਕਤਾਂ ਦਾ ਹੱਥ ਹੈ ਜੋ ਕ੍ਰਿਮੀਨਲ ਨੇ,
ਹੂੰ ਹੂੰ
ਤੇ ਜਿਸ ਵਿੱਚ ਤੈਨੂੰ ਇਹ ਪਤਾ ਸੀ ਕਿ ਵਿਦੇਸ਼ੀ ਪੈਸਾ ਉੱਥੇ ਆ ਰਿਹਾ, ਤੈਨੂੰ ਇਹ ਪਤਾ ਸੀ ਕਿ ਉੱਥੇ ਬਲਾਤਕਾਰ ਹੋਏ ਨੇ, ਤਾਂ ਤੇ ਫਿਰ ਤੂੰ ਇਹ ਗੱਲ ਭਾਰਤੀ ਪ੍ਰਧਾਨ ਮੰਤਰੀ ਦੇ ਧਿਆਨ 'ਚ ਕਿਉਂ ਨਹੀਂ ਲਿਆਂਦੀ?
ਹੂੰ ਹੂੰ
ਇਹ ਗੱਲ ਕੇਂਦਰੀ ਗ੍ਰਹਿ ਮੰਤਰੀ ਦੇ ਕੋਲੇ ਕਿਉਂ ਨਹੀਂ ਪਹੁੰਚੀ? ਇਹ ਗੱਲ ਐਨ ਐਸ ਏ ਜਿਹੜਾ ਕਿ ਡੋਵਾਲ ਆ ਜੀ ਡੋਵਾਲ, ਉਹਦੇ ਕੋਲੇ ਕਿਉਂ ਨਹੀਂ ਪਹੁੰਚੀ? ਇਹ ਕਿੱਡੀ ਵੱਡੀ ਗੱਲ ਤਾਂ ਛੁਪਾ ਕੇ ਰੱਖੀ ਆ, ਦੇਸ਼ ਵਿਰੋਧੀ ਗੱਲ ਛੁਪਾ ਕੇ ਰੱਖੀ ਆ ਤੂੰ, ਇਹਦੇ ਮਤਲਬ ਤੂੰ ਵੀ ਦੇਸ਼ ਧਰੋਹੀ ਆ ਫਿਰ, ਐਡੀ ਵੱਡੀ ਗੱਲ ਛੁਪਾ ਕੇ ਰੱਖੀ ਆ।
ਹੂੰ
ਤਾਂ ਇਹਦੇ ਕੋਲੇ ਇਹਦੀ ਸੀਬੀਆਈ ਜਾਂਚ ਕਰੇ, ਉਹਨੂੰ ਪੁੱਛੇ ਕੰਗਣਾ ਨੂੰ ਬੁਲਾ ਕੇ, ਗ੍ਰਿਫਤਾਰ ਕਰਕੇ ਬਲਕਿ, ਵੀ ਦੱਸ ਤੂੰ ਕਿੱਥੇ, ਤੈਨੂੰ ਪਤਾ ਕਿ ਤੇਰੇ ਕੋਲ ਕਿਹੜੇ ਸਬੂਤ ਨੇ ਕਿ ਕਿਸਾਨਾਂ ਦੇ ਕੋਲੇ ਵਿਦੇਸ਼ੀ ਪੈਸਾ ਆਇਆ, ਵਿਦੇਸ਼ੀ ਲੋਕਾਂ ਦਾ, ਕ੍ਰਿਮੀਨਲ ਲੋਕਾਂ ਦਾ ਪੈਸਾ ਆਇਆ ਕਿਸਾਨਾਂ ਕੋਲੇ।
ਹੂੰ
ਪੁੱਛੇ ਸੀਬੀਆਈ ਨੂੰ, ਇਹ ਗੱਲ ਕੀਤੀ ਉਹਨਾਂ ਨੇ। ਦੀਪਿੰਦਰ ਹੁੱਡਾ ਹੁੱਡਾ ਨੇ ਕਿਹਾ ਕਿ ਲੋਕ ਸਭਾ ਵਾਲਾ ਸਪੀਕਰ ਚੁੱਪ ਕਿਉਂ ਬੈਠਾ?
ਉਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ ਇੱਕ ਦੇਸ਼ ਦੇ ਇੱਕ ਸੂਬੇ ਦੇ ਖਾਸ ਸਮੁਦਾਇ ਨੂੰ ਟਾਰਗੇਟ ਕਰ ਰਹੀ ਹੈ ਉਹ, ਤੇ ਉਹ ਚੁੱਪ ਬੈਠਾ, ਉਹ ਸੰਗਿਆਨ ਲਵੇ, ਉਹ ਜਾਬਤੇ ਦੀ ਉਲੰਘਣਾ ਦਾ ਜਿਹੜਾ ਜਾਬਤੇ ਦੀ ਉਲੰਘਣਾ ਕੀਤੀ ਉਹਨੇ, ਜਾਬਤੇ ਦੀ ਕਾਰਵਾਈ ਕੀਤੀ ਉਹ ਕਰੇ ਉਹਦੇ ਉੱਪਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਇਹਦੀ ਫਿਲਮ ਹੈਗੀ ਆ ਐਮਰਜੈਂਸੀ, ਉਹਦੇ ਖਿਲਾਫ ਨਿਰਮਾਤਾਵਾਂ ਨੂੰ ਨੋਟਿਸ ਭੇਜਿਆ ਜਵਾਬ ਦੇ ਉਹਦਾ।
ਜੀ,
ਇੱਕ ਹਾਈ ਕੋਰਟ 'ਚ ਕੇਸ ਹੀ ਪੈ ਗਿਆ,
ਇਮਾਨ ਸਿੰਘ ਖਾਰਾ ਹੋਰਾਂ ਨੇ ਪਾਤਾ।
ਇਮਾਨ ਸਿੰਘ ਖਾਰਾ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਹੀ ਪਾ ਪਾਤਾ ਇਹ ਐਮਰਜੈਂਸੀ ਦੇ ਖਿਲਾਫ। ਕਿੱਡਾ ਕੁਛ ਹੋ ਗਿਆ ਕੰਗਣਾ ਦਾ ਇੱਕ ਬਿਆਨ ਤੇ। ਕੱਲ ਕਹਿੰਦੇ ਜੇਪੀ ਨੱਡਾ ਨੇ ਬੁਲਾਈ ਸੀ ਕੰਗਣਾ,
ਹੂੰ
ਅੱਜ ਖਬਰ ਨਹੀਂ ਕਿਸੇ ਅਖਬਾਰ 'ਚ ਲੱਗੀ, ਮੈਂ ਪੜ੍ਹੀ ਨਹੀਂ ਖਬਰ ਕਿਤੇ, ਤੁਸੀਂ ਪੜ੍ਹੀ ਹੈ ਜੀ?
ਹੂੰ
ਨਹੀਂ ਪੜ੍ਹੀ ਜੇਪੀ ਨੱਡਾ ਨੇ ਕੰਗਣਾ ਬੁਲਾਈ ਸੀ, ਕੰਗਣਾ ਨਾਲ ਜੇਪੀ ਨੱਡਾ ਨੇ ਕੀ ਕੀਤਾ, ਕੀ ਗੱਲਾਂ ਹੋਈਆਂ, ਉਹਦੇ ਬਾਰੇ ਮੀਡੀਆ ਚੁੱਪ ਹੈ।
ਨਹੀਂ ਜੀ।
ਬੁਲਾਈ ਸੀ ਤਾਂ ਗਈ ਵੀ ਕਿ ਨਹੀਂ ਗਈ ਉਹ, ਇਹ ਵੀ ਚੁੱਪ ਹੈ।
ਹੂੰ
ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਕੰਗਣਾ ਜੇਪੀ ਨੱਡਾ ਨੂੰ ਬੁਲਾ ਕੇ, ਜੇਪੀ ਨੱਡਾ ਵੀ ਹਿਮਾਚਲ ਪ੍ਰਦੇਸ਼ ਦੇ ਨਾ ਜੀ।
ਜੀ ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।